ਹਿੰਦੁਸਤਾਨ ਇੱਕ ਵਾਰ ਫਿਰ ਵੱਡਾ ਹੋ ਗਿਆ ਹੈ, ਦੁਨੀਆ ਦੇ ਵਿੱਚੋਂ ਸਭ ਤੋਂ ਵੱਡਾ ਨੰਬਰ ਇੱਕ।
ਹੂੰ।
ਉਹ ਕਿਵੇਂ ਹੈ, ਕਿਹੜੀ ਅਜਿਹੀ ਰਿਪੋਰਟ ਹੈ, ਇਸ ਉੱਤੇ ਚਰਚਾ ਕਰਾਂਗੇ। ਤੇ ਨਾਲ ਪੰਜਾਬ ਪ੍ਰਦੇਸ਼ ਭਾਜਪਾ ਦੇ ਟਕਸਾਲੀ ਤੇ ਕੁਝ ਪੁਰਾਣੇ ਖੇਮੇ ਦੇ ਵਿੱਚ ਬਾਗੀ ਸੁਰਾਂ ਉੱਠਣ ਲੱਗੀਆਂ ਨੇ, ਉਹ ਕਿਉਂ ਉੱਠਣ ਲੱਗੀਆਂ ਨੇ ਤੇ ਇਹ ਜਿਹੜਾ ਸਿਆਸੀ ਮੁਹਾਂਦਰਾ ਹੈ ਭਾਜਪਾ ਦੇ ਵਿੱਚ ਅਗਲੇ ਸਮੇਂ ਕਿਸ ਤਰ੍ਹਾਂ ਦਾ ਵੇਖਣ ਨੂੰ ਮਿਲੇਗਾ। ਦੂਜੇ ਬੰਨੇ ਸ਼ੰਭੂ ਜਿਹੜਾ ਟਰੈਕ ਹੈ ਉਹਦੇ ਉੱਤੇ ਕਿਸਾਨਾਂ ਨੇ ਅੱਜ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਵਿੱਢ ਦਿੱਤਾ ਹੈ ਤੇ ਧਰਨੇ ਦੇ ਜਿਹੜੇ ਪਹਿਲਾਂ ਇਹ ਧਰਨਾ ਜਾ ਰਿਹਾ ਸੀ ਦਿੱਲੀ ਨੂੰ ਜਿਹੜਾ ਰੋਕਿਆ ਹੋਇਆ ਸੀ, ਉਹਦਾ ਇੱਕ ਹਿੱਸਾ ਹੁਣ ਪੰਜਾਬ ਵੱਲ ਵੀ ਮੂੰਹ ਕਰਕੇ ਬੈਠ ਗਿਆ। ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅੱਜ ਕਿਹੜੀ ਅਜਿਹੀ ਰਿਪੋਰਟ ਆਈ ਹੈ ਕਿ ਦੁਨੀਆ ਦੇ ਵਿੱਚੋਂ ਹਿੰਦੁਸਤਾਨ ਸਭ ਤੋਂ ਵੱਡਾ ਹੋ ਗਿਆ ਨੰਬਰ ਇੱਕ ਉੱਤੇ? ਡਾਕਟਰ ਸਾਹਿਬ ਦੱਸਿਓ, ਰਿਪੋਰਟ ਕੀ ਕਹਿ ਰਹੀ ਹੈ ਦੁਨੀਆ ਨੂੰ, ਭਾਰਤ ਵਾਸੀਆਂ ਨੂੰ? ਜੀ।
ਯੂ ਐਨ ਐਫ ਪੀ ਏ ਦੀ ਤਾਜ਼ਾ ਰਿਪੋਰਟ ਆਈ ਹੈ ਭਿੰਡਰ ਸਾਹਿਬ, ਜਿਹਦੇ ਵਿੱਚ ਭਾਰਤ ਦੀ ਆਬਾਦੀ ਇੱਕ ਸੌ ਚੁਤਾਲੀ ਪੁਆਇੰਟ ਸਤਾਰਾਂ ਕਰੋੜ ਹੋ ਗਈ ਹੈ ਅਤੇ ਚੀਨ ਦੀ ਆਬਾਦੀ ਇੱਕ ਸੌ ਬਿਆਲੀ ਪੁਆਇੰਟ ਪੰਜ ਕਰੋੜ ਹੈ, ਜਿਹਦੇ ਨਾਲ ਭਾਰਤ ਸਭ ਤੋਂ ਵੱਡਾ ਮੁਲਕ, ਸਭ ਤੋਂ ਵੱਧ ਆਬਾਦੀ ਵਾਲਾ ਮੁਲਕ ਬਣ ਗਿਆ। ਇਸ ਦੇ ਵਿੱਚ ਵਿਸ਼ੇਸ਼ ਗੱਲ ਇਹ ਵੀ ਹੈ ਕਿ ਦੋ ਹਜ਼ਾਰ ਗਿਆਰਾਂ ਚ ਭਾਰਤ ਦੀ ਆਬਾਦੀ ਇੱਕ ਸੌ ਇੱਕੀ ਕਰੋੜ
ਹੂੰ
ਤੇ ਇਹਦੇ ਵਿੱਚ ਜਿਹੜਾ ਭਾਰਤ ਦੀ ਆਬਾਦੀ ਦੇ ਜਿਹੜਾ ਵੱਧ ਰਹੀ ਹੈ ਨਾ ਉਮਰ, ਇੱਕ ਸੌ ਚੁਤਾਲੀ ਪੁਆਇੰਟ ਸਤਾਰਾਂ ਕਰੋੜ ਨਾਲ ਸਭ ਤੋਂ ਵੱਡਾ ਮੁਲਕ ਬਣ ਜਾਣਾ ਆਬਾਦੀ ਦੇ ਵਿੱਚੋਂ ਇੱਕ ਵੱਖਰੀ ਵਿਸ਼ੇਸ਼।
ਕਹਿੰਦਾ ਭਾਵ ਕਿ ਚੀਨ ਨੂੰ ਤਾਂ ਆਪਾਂ ਪਹਿਲਾਂ ਹੀ ਪਛਾੜ ਚੁੱਕੇ ਸੀ ਤੇ ਹੁਣ ਨੰਬਰ ਇੱਕ ਭਾਰਤ ਨੇ, ਹਿੰਦੁਸਤਾਨ ਨੇ ਉਹ ਬਰਕਰਾਰ ਰੱਖਿਆ ਆਬਾਦੀ ਪੱਖੋਂ।
ਹਾਂਜੀ, ਤੇ ਇਹਦੇ ਵਿੱਚ ਜਿਹੜੇ ਉਮਰ ਦਾ ਇੱਕ ਇਹ ਵੀ ਦਿੱਤਾ ਗਿਆ ਇਸ ਰਿਪੋਰਟ ਦੇ ਵਿੱਚ, ਜ਼ੀਰੋ ਤੋਂ ਚੌਦਾਂ ਸਾਲ ਤੱਕ ਦੀ ਉਮਰ ਦੇ ਜਿਹੜੀ ਚੌਵੀ ਪ੍ਰਤੀਸ਼ਤ ਹੈ ਤੇ ਦਸ ਤੋਂ ਉੱਨੀ ਸਾਲ ਤੱਕ ਸਤਾਰਾਂ ਫੀਸਦੀ ਹੈ, ਦਸ ਤੋਂ ਚੌਵੀ ਸਾਲ ਤੱਕ ਛੱਬੀ ਪ੍ਰਤੀਸ਼ਤ ਹੈ ਅਤੇ ਪੰਦਰਾਂ ਤੋਂ ਚੌਂਹਠ ਸਾਲ ਤੱਕ ਅਠਾਹਠ ਪ੍ਰਤੀਸ਼ਤ ਆਬਾਦੀ ਦਾ ਹਿੱਸਾ ਹੈ।
ਹੂੰ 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 ਜੀ
ਤੇ ਇਹ ਵੀ ਹੈ ਕਿ ਪੈਂਹਠ ਸਾਲ ਜਾਂ ਉਸ ਤੋਂ ਉੱਪਰ ਉਮਰ ਦਾ ਜਿਹੜੇ ਹੈਗੇ ਉਹਨਾਂ ਦੀ ਸੱਤ ਪ੍ਰਤੀਸ਼ਤ ਆਬਾਦੀ ਦੇ ਵਿੱਚ ਹਿੱਸਾ ਹੈ। ਤੇ ਦੇਸ਼ ਦੇ ਵਿੱਚ ਜਿਹੜੀ ਮਰਦਾਂ ਦੀ ਔਸਤ ਉਮਰ ਹੈ ਇਕਹੱਤਰ ਸਾਲ ਅਤੇ ਔਰਤਾਂ ਦੀ ਔਸਤ ਉਮਰ ਚੁਹੱਤਰ ਸਾਲ ਸਾਹਮਣੇ ਆਈ ਹੈ। ਇਹ ਰਿਪੋਰਟ ਨੇ ਇੱਕ ਇਸ ਤਰ੍ਹਾਂ ਦੇ ਜਿਹੜੇ ਤੱਥ ਪੇਸ਼ ਕੀਤੇ ਨੇ ਦੇਸ਼ ਦੀ ਆਬਾਦੀ ਦੇ ਵਿੱਚ ਵਿਸ਼ਵ ਪੱਧਰ ਦੇ ਉੱਪਰ ਭਾਰਤ ਨੂੰ ਇੱਕ ਨੰਬਰ ਤੇ ਲਿਜਾਣ ਦੇ ਸੰਬੰਧ ਦੇ ਵਿੱਚ ਬੜੇ ਹੈਰਾਨੀਜਨਕ ਨਤੀਜੇ ਸਾਹਮਣੇ ਆ ਰਹੇ ਨੇ ਤੇ ਇਹ ਵੀ ਆ ਰਿਹਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਭਾਰਤ ਦੀ ਆਬਾਦੀ ਹੋਰ ਬਹੁਤ ਜ਼ਿਆਦਾ ਵੱਧ ਜਾਏਗੀ। ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਇਸ ਹੁਣ ਨੰਬਰ ਇੱਕ ਤੇ ਜਾਣ ਉੱਤੇ ਦੇਸ਼ ਵਾਸੀ ਇੱਕ ਦੂਜੇ ਨੂੰ ਵਧਾਈ ਦੇਣ ਜਾਂ ਕੀ ਦੇਣ, ਕਿਉਂਕਿ ਸਵਾਲ ਵੱਡੇ ਨੇ। ਅੱਸੀ ਕਰੋੜ ਲੋਕਾਂ ਨੂੰ ਮੁਫਤ ਆਟਾ, ਅਜਿਹੀਆਂ ਸਕੀਮਾਂ ਉੱਤੇ ਗੁਜ਼ਾਰਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ। ਕੇਂਦਰ ਸਰਕਾਰ ਨੇ ਅਜਿਹੇ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ ਤੇ ਹੁਣੀ ਜਿਹੜੀ ਹਕੂਮਤ ਤੇ ਭਾਜਪਾ, ਉਸਨੇ ਆਪਣੇ ਚੋਣ ਵਾਅਦੇ ਦੇ ਵਿੱਚ ਫਿਰ ਸੰਕਲਪ ਲਿਆ, ਵਾਅਦਾ ਕੀਤਾ ਕਿ ਜਿਹੜੇ ਅੱਸੀ ਕਰੋੜ ਉਹ ਲੋਕ ਨੇ ਜਿਹੜੇ ਜਾਣੀ ਕਿ ਪੰਜ ਕਿਲੋ ਆਟੇ ਦੀਆਂ ਸਹੂਲਤਾਂ ਵਸੂਲ ਰਹੇ ਸਨ, ਉਹਨਾਂ ਨੂੰ ਜਿਹੜੀ ਅਜਿਹੀ ਮਦਦ, ਅਜਿਹੀ ਸਹੂਲਤ ਜਾਰੀ ਰੱਖੀ ਜਾਏਗੀ ਜੇਕਰ ਭਾਜਪਾ ਦੀ ਦੁਬਾਰਾ ਸਰਕਾਰ ਬਣਦੀ ਹੈ। ਤਾਂ ਅਜਿਹੇ ਮਾਹੌਲ ਦੇ ਵਿੱਚ ਕੀ ਆਪਾਂ ਮੰਨ ਸਕਦੇ ਹਾਂ ਕਿ ਦੇਸ਼ ਤਰੱਕੀਆਂ ਵੱਲ ਜਾ ਰਿਹਾ ਹੈ ਜਾਂ ਗੁਰਬਤ ਵੱਲ? ਡਾਕਟਰ ਸਾਹਿਬ ਦੱਸਿਓ।
ਭਿੰਡਰ ਸਾਹਿਬ, ਅਸਲ ਦੇ ਵਿੱਚ ਪਿਛਲੇ ਸਮੇਂ ਤੋਂ ਜੋ ਭਾਰਤ ਦੇ ਵਿੱਚ ਚੱਲ ਰਹੀਆਂ ਨੇ ਨੀਤੀਆਂ, ਮੁਫਤ ਖੋਰੇ ਵੱਧ ਪੈਦਾ ਕੀਤੇ ਜਾ ਰਹੇ ਨੇ, ਮੁਫਤ ਦੀਆਂ ਸਕੀਮਾਂ, ਮਨ ਲੁਭਾਉਣੀਆਂ ਸਕੀਮਾਂ ਤੇ ਵੋਟਾਂ ਦੇ ਦੌਰਾਨ ਇਸ ਤਰ੍ਹਾਂ ਦੇ ਵਾਅਦੇ ਕਰਕੇ ਵੋਟਾਂ ਲੈ ਲਈ ਜਾਂਦੀਆਂ ਨੇ ਤੇ ਉਹਨਾਂ ਨੂੰ ਮੁਫਤ ਦੇ ਵਿੱਚ ਮੁਫਤ ਆਟਾ ਦਾਲ ਸਕੀਮ ਜਾਂ ਹੋਰ ਇਸ ਤਰ੍ਹਾਂ ਦੀਆਂ ਮੁਫਤ ਸਹੂਲਤਾਂ ਦੇਣ ਦਾ ਜਿਹੜਾ ਐਲਾਨ ਕੀਤਾ ਜਾਂਦਾ ਹੈ। ਇਹਦੇ ਨਾਲ ਦੇਸ਼ ਦੇ ਵਿੱਚ ਜਿਹੜੀ ਵਿਕਾਸ ਦੀ ਦਰ ਹੈ ਉਹ ਘਟਦੀ ਹੈ, ਵਿਹਲੜ ਲੋਕ ਜ਼ਿਆਦਾ ਪੈਦਾ ਹੋ ਰਹੇ ਨੇ, ਇਹ ਵੀ ਕਾਰਨ ਹੈਗਾ। ਪਰੰਤੂ ਦੂਸਰੇ ਪਾਸੇ ਸਰਕਾਰ ਦਾ ਇਹ ਕਹਿਣਾ ਹੈ ਕਿ ਅਸੀਂ ਲੋਕਾਂ ਦੇ ਲਈ ਪ੍ਰਤੀਬੱਧ ਹਾਂ, ਲੋਕਾਂ ਨੂੰ ਭੁੱਖੇ ਨਹੀਂ ਰਹਿਣ ਦੇਣਾ, ਇਸ ਸੰਬੰਧ ਦੇ ਵਿੱਚ ਸਰਕਾਰ ਦੀਆਂ ਇਹ ਜਿਹੜੀਆਂ ਸਕੀਮਾਂ ਨੇ ਚਾਲੂ ਕੀਤੀਆਂ ਜਾ ਰਹੀਆਂ ਨੇ। ਪਰੰਤੂ ਇਹਦੇ ਨਾਲ ਲਾਜ਼ਮੀ ਹੈਗਾ ਕੰਮ ਵੱਲੋਂ ਲੋਕਾਂ ਦਾ ਧਿਆਨ ਹਟ ਰਿਹਾ ਹੈ ਤੇ ਰੁਜ਼ਗਾਰ ਦੇ ਮੌਕੇ ਘੱਟ ਘਟ ਰਹੇ ਨੇ ਤੇ ਅਸਲ ਮੁੱਦਿਆਂ ਦੇ ਵੱਲੋਂ ਲੋਕਾਂ ਦਾ ਧਿਆਨ ਹਟ ਕੇ ਵਿਹਲੜਪਣ ਵੱਲ ਨੂੰ ਵਧ ਰਿਹਾ ਹੈ, ਜਦ ਕਿ ਦੇਸ਼ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਹੜੀਆਂ ਕਿ ਸਿਹਤ ਦੀਆਂ ਸਮੱਸਿਆਵਾਂ ਨੇ, ਬੇਰੁਜ਼ਗਾਰੀ ਦੀਆਂ ਸਮੱਸਿਆਵਾਂ ਨੇ, ਨਸ਼ੇਖੋਰੀ ਦੀਆਂ ਸਮੱਸਿਆਵਾਂ ਨੇ, ਅਰਾਜਕਤਾਵਾਦੀ ਜਿਹੜੇ ਤੱਤ ਨੇ ਉਹਨਾਂ ਦੀਆਂ ਸਮੱਸਿਆਵਾਂ, ਬਹੁਤ ਸਾਰੀਆਂ ਸਮੱਸਿਆਵਾਂ ਨੇ ਜਿਨ੍ਹਾਂ ਨਾਲ ਨਜਿੱਠਣ ਦੀ ਜ਼ਰੂਰਤ ਹੈ ਤੇ ਦੇਸ਼ ਨੂੰ ਵਿਕਾਸ ਵੱਲ ਅੱਗੇ ਤੋਰਨ ਦੇ ਲਈ ਜ਼ਰੂਰਤ ਹੈ। ਜੀ ਭਿੰਡਰ ਸਾਹਿਬ।
ਹੂੰ ਬਿਲਕੁਲ। ਨਾਲ ਹੀ ਜਿਹੜੇ ਦੁਨੀਆ ਭਰ ਦੇ ਪੂੰਜੀਪਤੀ ਨੇ ਉਹਨਾਂ ਦਾ ਧਿਆਨ ਹੁਣ ਭਾਰਤ ਵੱਲ ਹੋਰ ਵਧੇਗਾ, ਕਿਉਂਕਿ ਭਾਰਤ ਹੁਣ ਖਪਤਕਾਰ ਮੁਲਕ ਵਜੋਂ ਹੋਰ ਇੱਕ ਪੈਰ ਪੈਰ ਜਾਣੀ ਕਿ ਅੱਗੇ ਵਧਿਆ। ਤੇ ਕਹਿਣ ਦਾ ਭਾਵ ਕਿ ਅਜਿਹੀਆਂ ਸਾਰੀਆਂ ਜਿਹੜੀ ਆਬਾਦੀ ਵਧਣ ਦੀਆਂ ਜਿਹੜੇ ਅੰਕੜੇ ਸਾਹਮਣੇ ਆਏ ਨੇ, ਸੂਚੀਆਂ ਸਾਹਮਣੇ ਆਈਆਂ ਨੇ, ਇਹਦੇ ਕਈ ਵੱਖਰੇ ਵੱਖਰੇ ਮਾਇਨੇ ਲੈ ਸਕਦੇ ਹਾਂ। ਜੇਕਰ ਅਸੀਂ ਖਪਤਕਾਰ ਪੱਖੋਂ ਵੀ ਅੱਗੇ ਵਧਾਂਗੇ ਤਾਂ ਜੇਕਰ ਖਪਤਕਾਰ ਵਾਲਾ ਜਿਹੜਾ ਮਾਲ ਹੈ ਉਹ ਸਾਰਾ ਭਾਰਤ ਦੇ ਵਿੱਚ ਤਿਆਰ ਹੋਏ, ਭਾਰਤੀ ਤਿਆਰ ਕਰਨ, ਫਿਰ ਭਾਰਤ ਜਾਣੀ ਕਿ ਦੁਨੀਆ ਦੇ ਬਰਾਬਰ ਵੀ ਖੜਾ ਹੋਣ ਦੀ ਸਮਰੱਥਾ ਰੱਖਦਾ ਅਗਲੇ ਸਮੇਂ। ਲਿਹਾਜ਼ਾ ਤਾਂ ਹੀ ਜਿਹੜੀ ਹੋਣ ਵਾਲੀ ਸਰਕਾਰ ਹੈ, ਮੋਦੀ ਸਰਕਾਰ, ਉਹ ਵਾਰ-ਵਾਰ ਕਹਿ ਰਹੀ ਹੈ ਕਿ ਜਿਹੜੀ ਅਰਥ ਵਿਵਸਥਾ ਨੂੰ ਅਸੀਂ ਅੱਗੇ ਲੈ ਕੇ ਜਾ ਰਹੇ ਹਾਂ, ਦੁਨੀਆ ਦੇ ਵਿੱਚ ਫਸਟ ਫਾਈਵ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਤੇ ਯੂਐਨਓ ਵੱਲੋਂ ਇੱਕ ਰਿਪੋਰਟ ਵੀ ਅੱਜ ਤਾਜ਼ਾ ਤਰੀਨ ਆਈ ਹੈ ਕਿ ਜਿਹੜੀ ਭਾਰਤ ਦੀ ਜਿਹੜੀ ਅਰਥ ਵਿਵਸਥਾ ਦੀ ਦਰ ਹੈ ਉਹ ਵਧ ਰਹੀ ਹੈ, ਸਕਸੈਸਫੁਲ ਹੈ ਤੇ ਮਾਮਲਾ ਇਹ ਸਾਰਾ ਕੁਝ ਸੰਤੁਸ਼ਟੀਜਨਕ ਹੈ। ਜੀ ਡਾਕਟਰ ਸਾਹਿਬ।
ਬਿਲਕੁਲ, ਭਾਰਤ ਦੀ ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਜੀ ਡੀ ਪੀ ਵਧੀ ਹੈ, ਜਿਸ ਤਰ੍ਹਾਂ ਕਿ ਇਹਦੇ ਅੰਕੜੇ ਵਧੇ ਨੇ, ਇੱਥੋਂ ਦੇ ਜਿਹੜੇ ਘਰੇਲੂ ਉਤਪਾਦ ਦੀ ਜਿਹੜੀ ਦਰ ਵਧੀ ਹੈ, ਉਹ ਉਹ ਵੀ ਦੇਸ਼ ਦੇ ਕਿ ਵਿਸ਼ਵ ਦੇ ਪੱਧਰ ਦੇ ਉੱਪਰ ਭਾਰਤ ਅੱਗੇ ਵਧ ਰਿਹਾ ਹੈ। ਤੇ ਜਿਸ ਤਰ੍ਹਾਂ ਕਿ ਹੁਣ ਜੇ ਦੇਖਿਆ ਜਾਵੇ ਪੱਛਮ ਦੇ ਵਿੱਚ ਕ੍ਰਾਈਸਿਸ ਹੈ, ਆਰਥਿਕ ਕ੍ਰਾਈਸਿਸ ਹੈ, ਯੂਰਪ ਦੇ ਵਿੱਚ ਬੜਾ ਕ੍ਰਾਈਸਿਸ ਹੈ, ਬੜੇ ਜਿਸ ਤਰ੍ਹਾਂ ਯੁੱਧਮਈ ਸਥਿਤੀਆਂ ਚੱਲ ਰਹੀਆਂ ਨੇ, ਉਸ ਦੇ ਵਿੱਚ ਜਿਵੇਂ ਭਾਰਤ ਬਹੁਤ ਵੱਡਾ ਮੁਲਕ ਹੋਣ ਦੇ ਨਾਤੇ ਇੱਥੇ ਬਹੁਤ ਵੱਡੀ ਮੰਡੀ ਵੀ ਹੈ ਤੇ ਬੜੀ ਇੱਥੋਂ ਦੀ ਘਰੇਲੂ ਉਤਪਾਦ ਵੀ ਪੈਦਾ ਕਰਨ ਦੀ ਸਮਰੱਥਾਵਾਂ ਵੀ ਬਹੁਤ ਨੇ ਤੇ ਵਿਸ਼ਵ ਦੀ ਜਿਹੜੀ ਵੱਡੀ ਵਪਾਰ ਮੰਡੀ ਹੈ ਉਹਦੇ ਵਿੱਚ ਵੀ ਆਪਣੇ ਆਪ ਨੂੰ ਇੱਕ ਵੱਖਰਾ ਸਥਾਨ ਰੱਖਦਾ ਮਹਿਸੂਸ ਹੋ ਰਿਹਾ ਹੈ। ਜੀ ਭਿੰਡਰ ਸਾਹਿਬ।
ਹੂੰ ਬਿਲਕੁਲ, ਕਰੋਨਾ ਕਾਲ ਦੇ ਇਰਦ ਗਿਰਦ ਬਹੁਤ ਸਾਰੇ ਦੇਸ਼ ਬੁਰੀ ਤਰ੍ਹਾਂ ਪੈਰਾਂ ਤੋਂ ਉਖੜੇ, ਪ੍ਰਭਾਵਿਤ ਹੋਏ ਉਸ, ਉਸ ਜਿਹੜਾ ਮਾਹੌਲ ਸੀ ਉਸ ਤੋਂ, ਪਰੰਤੂ ਭਾਰਤ ਸਥਿਰ ਰਿਹਾ। ਇਹ ਭਾਰਤੀ ਹੀ ਨਹੀਂ ਕਹਿ ਰਿਹਾ, ਦੁਨੀਆ ਦੇ ਜਿਹੜੇ ਵੱਡੇ ਅਰਥ ਸ਼ਾਸਤਰੀ ਨੇ ਉਹ ਵੀ ਕਹਿ ਰਹੇ ਨੇ। ਖੈਰ, ਭਾਰਤ ਦੀਆਂ ਜਿਹੜੀਆਂ ਅਗਲੇ ਸਮੇਂ ਕੀ ਨੀਤੀਆਂ ਨੇ, ਉਹ ਅਗਲੀ ਜਿਹੜੀ ਸਰਕਾਰ ਬਣ ਕੇ ਸਾਹਮਣੇ ਆਏਗੀ ਉਹ ਵੀ ਕਈ ਹੰਭਲੇ ਮਾਰੇਗੀ ਭਾਰਤ ਵਾਸੀਆਂ ਦੇ ਨਾਲ। ਇੰਨੇ ਦਿਨੀ ਜਿਹੜੇ ਚੋਣ ਵਾਅਦੇ ਕੀਤੇ ਜਾ ਰਹੇ ਨੇ, ਭਾਰਤੀ ਜਨਤਾ ਪਾਰਟੀ ਜਿਹੜੀ ਹਕੂਮਤ ਤੇ ਉਹਦਾ ਇੱਕ ਵਾਅਦਾ ਵੀ ਹੈ ਕਿ ਸੱਤਰ ਸਾਲ ਤੋਂ ਉੱਪਰ ਜਿੰਨੇ ਵੀ ਲੋਕ ਹੋਣਗੇ ਉਹਨਾਂ ਲਈ ਜਿਹੜੀ ਹੈ ਉਹਨਾਂ ਦੀ ਸਿਹਤ ਸੰਭਾਲ ਲਈ ਉਹਨਾਂ ਦੇ ਇਲਾਜ ਉੱਤੇ ਜਿਹੜਾ ਪੰਜ ਲੱਖ ਰੁਪਏ ਜਿੰਨਾ ਵੀ ਖਰਚ ਆਏਗਾ ਉਹ ਸਰਕਾਰ ਉਠੇਗੀ। ਡਾਕਟਰ ਸਾਹਿਬ, ਦੂਜੇ ਬੰਨੇ ਆਪਾਂ ਦੇਖੀਏ ਕਿ ਚੋਣਾਂ ਦਾ ਮਾਹੌਲ ਹੈ, ਚੋਣ ਪ੍ਰਚਾਰ ਵੱਡੇ ਪੱਧਰ ਉੱਤੇ ਚੱਲ ਰਿਹਾ ਹੈ, ਕਈ ਤਰ੍ਹਾਂ ਦੇ ਇੱਕ ਦੂਜੇ ਤੇ ਇਲਜ਼ਾਮ ਲੱਗ ਰਹੇ ਨੇ ਵੱਖ-ਵੱਖ ਧਿਰਾਂ ਵੱਲੋਂ, ਚੋਣਾਂ ਜਿੱਤਣੀਆਂ ਨੇ, ਹਰ ਤਰ੍ਹਾਂ ਦਾ ਪੈਂਤੜਾ ਅਪਣਾਇਆ ਜਾਣਾ ਹੈ। ਤੇ ਕਾਂਗਰਸ ਵੱਡੇ ਪੱਧਰ ਉੱਤੇ ਜਿਹੜੀ ਬਿਆਨ ਦੇ ਰਹੀ ਹੈ ਕਿ ਜੇਕਰ ਈ ਵੀ ਐਮ ਮਸ਼ੀਨਾਂ ਦੇ ਵਿੱਚ ਕੋਈ ਗੜਬੜੀ ਨਹੀਂ ਹੁੰਦੀ, ਕਹਿਣ ਦਾ ਭਾਵ ਕਿ ਕੋਈ ਅਜਿਹੀ ਸ਼ਰਾਰਤ ਨਹੀਂ ਹੁੰਦੀ, ਤਾਂ ਮੋਦੀ ਸਰਕਾਰ, ਕਹਿਣ ਦਾ ਭਾਵ ਕਿ ਭਾਜਪਾ ਵੱਲੋਂ ਜਿਹੜਾ ਵਾਅਦਾ ਕੀਤਾ ਜਾ ਰਿਹਾ ਹੈ ਕਿ ਚਾਰ ਸੌ ਤੋਂ ਪਾਰ, ਉਹ ਬਹੁਤ ਪਿੱਛੇ ਰਹੇਗਾ, ਵੱਡੀ ਬ੍ਰੇਕ ਲੱਗੇਗੀ, ਇੱਕ ਸੌ ਅੱਸੀ ਤੱਕ ਹੀ ਰਹੇਗਾ। ਪ੍ਰਿਯੰਕਾ ਗਾਂਧੀ ਨੂੰ ਵੱਡਾ ਖਦਸ਼ਾ ਹੈ ਛੇੜਖਾਨੀ ਦਾ ਕਿ ਜੇਕਰ ਛੇੜਖਾਨੀ ਈ ਵੀ ਐਮ ਦੇ ਨਾਲ ਨਹੀਂ ਹੁੰਦੀ, ਨਿਰਪੱਖ ਚੋਣ ਪਿੜ ਭਖਦਾ ਹੈ, ਤਾਂ ਰਿਜ਼ਲਟ ਇਹਦਾ ਭਾਵ ਕਿ ਇੰਡੀਆ ਗੱਠਜੋੜ ਦੇ ਹੱਕ ਦੇ ਵਿੱਚ ਆਉਣਗੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਸ ਤਰ੍ਹਾਂ ਦੀ ਜਿਸ ਤਰ੍ਹਾਂ ਜਦੋਂ ਯੁੱਧ ਚੋਣਾਂ ਦਾ ਭਖਿਆ ਹੋਇਆ ਤੇ ਇਲਜ਼ਾਮ ਪ੍ਰਤੀ ਇਲਜ਼ਾਮ ਹੁੰਦੇ ਰਹਿੰਦੇ ਨੇ, ਹੁਣ ਇਸ ਦੇ ਸੰਬੰਧ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਹਿਣਾ ਕਿ ਅਸੀਂ ਇੰਨੇ ਵਿਕਾਸ ਦੇ ਕਾਰਜ ਕੀਤੇ ਨੇ, ਅਸੀਂ ਇੰਨਾ ਕੰਮ ਕੀਤਾ ਹੈ ਜਿਸ ਦੇ ਕਾਰਨ ਲੋਕਾਂ ਦੇ ਵਿੱਚ ਸਾਡੀ ਸਰਕਾਰ ਇੰਨੀ ਹਰਮਨ ਪਿਆਰੀ ਆ, ਭਾਜਪਾ ਨੂੰ ਚਾਰ ਸੌ ਤੋਂ ਪਾਰ ਸੀਟਾਂ ਮਿਲਣਗੀਆਂ ਤੇ ਨਾਲ ਹੀ ਉਹ ਆਪਣੇ ਆਪ ਨੂੰ ਦੇਸ਼ ਦੇ ਔਰ ਕੌਮਾਂਤਰੀ ਪੱਧਰ ਦੇ ਉੱਪਰ ਆਪਣੀ ਸਥਿਤੀਆਂ ਨੂੰ ਗਿਣਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਵਿਰੋਧੀ ਧਿਰਾਂ ਦੇ ਪਾਸ ਕੋਈ ਅਸਲ ਦੇ ਵਿੱਚ ਏਜੰਡਾ ਹੀ ਨਹੀਂ ਹੈ ਤੇ ਉਹ ਜਾਣਬੁੱਝ ਕੇ ਸਾਡੇ ਉੱਪਰ ਇਲਜ਼ਾਮ ਤਰਾਸ਼ੀ ਕਰਦੇ ਨੇ, ਜਦ ਕਿ ਵਿਰੋਧੀ ਧਿਰਾਂ ਦਾ ਜਿਹੜਾ ਇੰਡੀਆ ਗੱਠਜੋੜ ਵੱਲੋਂ ਲਗਾਤਾਰ ਇਸ ਤਰ੍ਹਾਂ ਦੀ ਇਲਜ਼ਾਮ ਤਰਾਸ਼ੀ ਕੀਤੀ ਜਾ ਰਹੀ ਹੈ ਕਿ ਈ ਵੀ ਐਮ ਦੇ ਨਾਲ ਛੇੜਛਾੜ ਹੋਵੇਗੀ। ਬੇਸ਼ੱਕ ਇਹ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਵੀ ਪਹੁੰਚਿਆ ਹੋਇਆ ਹੈ, ਪਰੰਤੂ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਇਸ ਬਾਰੇ ਕੀ ਫੈਸਲਾ ਦਿੰਦੇ ਨੇ ਉਹ ਹਾਲੇ ਸਾਹਮਣੇ ਨਹੀਂ ਆਇਆ। ਜਿੱਥੋਂ ਤੱਕ ਇਹਦੀ ਸੁਣਵਾਈ ਚੱਲ ਰਹੀ ਹੈ ਉਹਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਨੇ ਇਹੋ ਕਿਹਾ ਸੀ ਕਿ ਜਿਸ ਤਰ੍ਹਾਂ ਦੀਆਂ ਟਿੱਪਣੀਆਂ ਸਾਹਮਣੇ ਆਈਆਂ ਨੇ ਕਿ ਪਹਿਲਾਂ ਜਦੋਂ ਬੂਥ ਕੈਪਚਰਿੰਗ ਹੋ ਜਾਂਦੀ ਸੀ, ਆਪਾਂ ਨੂੰ ਉਹ ਮਾਹੌਲ ਵੀ ਯਾਦ ਰੱਖਣ ਦੀ ਜ਼ਰੂਰਤ ਹੈ ਤੇ ਆਪਾਂ ਅੱਗੇ ਵਧ ਰਹੇ ਹਾਂ, ਬਜਾਏ ਇਸ ਨੂੰ ਆਪਾਂ ਪਿੱਛੇ ਖਿੱਚੀਏ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਇਹਦਾ ਜਿਹੜਾ ਫੈਸਲਾ ਹੈ ਉਹ ਸਾਹਮਣੇ ਆਏਗਾ। ਜੀ ਭਿੰਡਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਪ੍ਰਿਯੰਕਾ ਗਾਂਧੀ ਜਿਹੜੇ ਕਾਂਗਰਸ ਦੇ ਵੱਡੇ ਇਸ ਵੇਲੇ ਚਿਹਰੇ ਨੇ ਤੇ ਪੰਜਾਬ ਨੂੰ ਛੱਡ ਕੇ ਵੱਖ-ਵੱਖ ਰਾਜਾਂ ਦੇ ਵਿੱਚ ਉਹਨਾਂ ਨੂੰ ਅਗਲਾ ਇੰਦਰਾ ਗਾਂਧੀ ਦਾ ਮਹਾਂਦਰਾ ਸਮਝ ਕੇ ਉਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ ਕਾਂਗਰਸ ਦੇ ਖੇਮੇ ਵੱਲੋਂ। ਤੇ ਅੱਜ ਜਿਹੜੀ ਉਹਨਾਂ ਦੀ ਰੈਲੀ ਸੀ ਉਹ ਸੀ ਸਹਾਰਨਪੁਰ, ਜਿੱਥੇ ਉਹਨਾਂ ਨੇ ਖਦਸ਼ਾ ਜ਼ਾਹਰ ਕੀਤਾ ਹੈ ਕਿ ਜੇਕਰ ਈ ਵੀ ਐਮ ਦੇ ਨਾਲ ਛੇੜਖਾਨੀ ਨਹੀਂ ਹੁੰਦੀ ਤਾਂ ਭਾਜਪਾ ਦਾ ਜਿਹੜਾ ਨਾਅਰਾ ਚਾਰ ਸੌ ਤੋਂ ਪਾਰ ਦਾ ਉਹ ਮਝਧਾਰ ਦੇ ਵਿੱਚ ਰਹਿ ਜਾਏਗਾ। ਖੈਰ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦੇ ਵਿੱਚ ਜਿਹੜੀ ਵੱਡੀ ਗੱਲ ਆਈ ਹੈ ਕਿ ਕਿਸੇ ਸਮੇਂ ਬੂਥ ਕੈਪ ਕੈਪਚਰਿੰਗ ਦਾ ਮਾਹੌਲ ਸੀ, ਨਿਰਪੱਖ ਚੋਣ ਪਿੜ ਨਹੀਂ ਸੀ ਭਖਦਾ, ਤਾਂ ਉਸ ਵੇਲੇ ਯੂਪੀ, ਬਿਹਾਰ, ਕਈ ਹੋਰ ਰਾਜਾਂ ਦੇ ਵਿੱਚ ਵੱਡੇ ਪੱਧਰ ਦੇ ਵਿੱਚੋਂ ਅਜਿਹਾ ਮਾਮਲਾ ਹੀ ਸਾਹਮਣੇ ਨਿੱਤਰ ਕੇ ਆਉਂਦਾ ਸੀ ਕਿ ਜਿਹੜੀਆਂ ਚੋਣਾਂ ਹੋਈਆਂ, ਪਰੰਤੂ ਚੋਣਾਂ ਉੱਤੇ ਜਿਹੜੇ ਅਜਿਹੀ ਕਬਜ਼ੇ ਹੋਏ, ਸਾਰਾ ਕੁਝ ਰਿਜ਼ਲਟ ਇੱਕ ਪਾਸੇ ਦਾ ਇੱਕ ਪਾਸੇ ਕਰ ਦਿੱਤਾ ਗਿਆ। ਕਹਿਣ ਦਾ ਭਾਵ ਪਲੜਾ ਕਿਸੇ ਧਿਰ ਦਾ ਭਾਰੀ ਹੁੰਦਾ ਸੀ ਤੇ ਜਦੋਂ ਬੂਥ ਉੱਤੇ ਕਬਜ਼ਾ ਹੁੰਦਾ ਸੀ ਤਾਂ ਜਿਹੜੇ ਨਤੀਜੇ ਉਹ ਹੋਰ ਧਿਰ ਦੇ ਵੱਲ ਖੜੇ ਹੁੰਦੇ ਸੀ। ਕਹਿਣ ਦਾ ਭਾਵ ਕਿ ਉਹ ਵੀ ਇੱਕ ਮਾਹੌਲ ਸੀ, ਦੇਸ਼ ਦੀ ਵੱਡੇ ਪੱਧਰ ਉੱਤੇ ਮੰਗ ਉੱਠੀ ਕਿ ਨਹੀਂ, ਅਜਿਹਾ ਮਾਹੌਲ ਤੋਂ ਨਿਜਾਤ ਮਿਲੇ ਆਮ ਲੋਕਾਂ ਨੂੰ। ਬੜੀ ਕਸਰਤ ਤੋਂ ਬਾਅਦ, ਬੜੇ ਅਭਿਆਸ ਤੋਂ ਬਾਅਦ ਦੁਨੀਆ ਨੂੰ ਜਾਂਚਣ ਤੋਂ ਬਾਅਦ ਫਿਰ ਭਾਰਤ ਨੇ ਈਵੀਐਮ ਲਿਆਂਦੀ। ਹੁਣ ਈਵੀਐਮ ਉੱਤੇ ਕਈ ਤਰ੍ਹਾਂ ਦੇ ਸਵਾਲ ਨੇ, ਖਾਸ ਕਰਕੇ ਅੱਜ ਪ੍ਰਿਯੰਕਾ ਗਾਂਧੀ ਵੱਲੋਂ ਜਿਹੜਾ ਵੱਡਾ ਸਵਾਲ ਉਠਾਇਆ ਗਿਆ ਕਿ ਜੇਕਰ ਛੇੜਖਾਨੀ ਨਹੀਂ ਹੋਏਗੀ ਤਾਂ ਫਿਰ ਭਾਜਪਾ ਦਾ ਸੁਪਨਾ ਪੂਰਾ ਨਹੀਂ ਹੋਣਾ। ਖੈਰ ਡਾਕਟਰ ਸਾਹਿਬ, ਇੰਨੀ ਦਿਨੀ ਜਿਹੜਾ ਮਾਹੌਲ ਹੀ ਇਦਾਂ ਦਾ ਹੈ, ਕਿਉਂਕਿ ਚੋਣਾਂ ਵੇਲੇ ਸਾਰੀਆਂ ਧਿਰਾਂ ਆਪੋ ਆਪਣੇ ਜਿਹੜੇ ਪੈਂਤੜੇ ਲੋਕਾਂ ਨੂੰ ਭਰਮਾਉਣ ਲਈ ਉਹ ਅਪਣਾ ਰਹੀਆਂ ਨੇ। ਖੈਰ ਅਪਣਾਉਣੇ ਵੀ ਚਾਹੀਦੇ ਹੈ, ਲੋਕਤੰਤਰ ਦੇ ਵਿੱਚ ਇਹੀ ਇੱਕ ਪੰਜ ਸਾਲ ਦਾ ਜਿਹੜਾ ਸਮਾਂ ਹੁੰਦਾ ਹੈ। ਡਾਕਟਰ ਸਾਹਿਬ ਦੱਸਿਓ ਕਿ ਲੋਕਤੰਤਰ ਦੇ ਵਿੱਚ ਇਲਜ਼ਾਮ ਕਿੱਥੋਂ ਤੱਕ ਵਾਜਬ ਮੰਨੇ ਜਾ ਸਕਦੇ ਨੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿੱਥੋਂ ਤੱਕ ਡੈਮੋਕ੍ਰੇਸੀ ਹੈ, ਇਹਦੇ ਵਿੱਚ ਉਸਾਰੂ ਆਲੋਚਨਾ ਤਾਂ ਬਿਲਕੁਲ ਸਹਿਣਯੋਗ ਹੈ। ਦੇਸ਼ ਦੇ ਵਿੱਚ ਜੋ ਕੁਝ ਮਾੜਾ ਵਾਪਰ ਰਿਹਾ ਉਸ ਦੇ ਪ੍ਰਤੀ ਉਸਾਰੂ ਆਲੋਚਨਾ ਹੋਣੀ ਜ਼ਰੂਰੀ ਚਾਹੀਦੀ ਹੈ, ਪਰੰਤੂ ਕਈ ਵਾਰ ਜਦੋਂ ਆਲੋਚਨਾ ਸਿਰਫ ਆਲੋਚਨਾ ਦੇ ਲਈ ਹੀ ਕੀਤੀ ਜਾਂਦੀ ਹੈ ਜਾਂ ਇਲਜ਼ਾਮ ਸਿਰਫ ਇਲਜ਼ਾਮ ਹੀ ਲਾਏ ਜਾਂਦੇ ਨੇ, ਕਈ ਵਾਰ ਝੂਠੇ ਇਲਜ਼ਾਮ ਲਾਏ ਜਾਂਦੇ ਨੇ ਤੇ ਉਹਨੂੰ ਸੱਚ ਬਣਾ ਦਿੱਤਾ ਜਾਂਦਾ ਹੈ ਤੇ ਲੋਕਾਂ ਨੂੰ ਬਿਲਕੁਲ ਗੁੰਮਰਾਹ ਕੀਤਾ ਜਾਂਦਾ ਹੈ, ਜੋ ਦੇਸ਼ ਦੇ ਹਿੱਤਾਂ ਦੇ ਵਿੱਚ ਉਲਟ ਜਾਂਦਾ ਹੈ ਤੇ ਦੇਸ਼ ਦੀ ਡੈਮੋਕ੍ਰੇਸੀ ਦੇ ਲਈ ਬੜਾ ਘਾਤਕ ਹੋ ਜਾਂਦਾ ਹੈ ਅਤੇ ਲੋਕ ਦੋ ਖੇਮਿਆਂ ਦੇ ਵਿੱਚ ਵੰਡੇ ਜਾਂਦੇ ਨੇ ਆਪਸ ਤੌਰ ਤੇ, ਜਿਵੇਂ ਕਿ ਲੀਡਰਾਂ ਦੀ ਆਪਸੀ ਲੜਾਈ ਹੁੰਦੀ ਹੈ ਤੇ ਥੱਲੇ ਆਮ ਪਬਲਿਕ ਵੀ ਉਸ ਤਰ੍ਹਾਂ ਵੰਡੀ ਜਾਂਦੀ ਹੈ ਜਿਹੜੀ ਇਲਜ਼ਾਮ ਤਰਾਸ਼ੀ ਦਾ ਸ਼ਿਕਾਰ ਹੋ ਜਾਂਦੇ ਨੇ। ਪਬਲਿਕ ਤੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਵੰਡੀਆਂ ਪੈ ਜਾਂਦੀਆਂ ਨੇ ਜਿਹੜੀਆਂ ਕਿ ਦੇਸ਼ ਦੀ ਤਰੱਕੀ ਦੇ ਲਈ ਬੜੀਆਂ ਹੀ ਨੁਕਸਾਨਦਾਇਕ ਸਾਬਤ ਹੋ ਜੀ।
ਬਿਲਕੁਲ ਡਾਕਟਰ ਸਾਹਿਬ, ਹੁਣ ਮਾਹੌਲ ਵੀ ਚੇਂਜ ਹੋ ਰਿਹਾ ਹੈ, ਕਰਵਟ ਲੈ ਰਹੀ ਹੈ ਲੋਕਾਈ ਤੇ ਜਿਹੜੇ ਲੋਕ ਨੇ ਉਹ ਅਵੇਅਰ ਹੋ ਰਹੇ ਨੇ, ਜਾਗਰੂਕ ਹੋ ਰਹੇ ਨੇ। ਵੇਖਣ ਵਾਲੀ ਗੱਲ ਹੋਵੇਗੀ ਕਿ ਇਸ ਚੋਣ ਪਿੜ ਦੇ ਵਿੱਚ ਲੋਕਾਂ ਦਾ ਫਤਵਾ ਕੀ ਰਹਿੰਦਾ ਹੈ। ਭਾਵੇਂ ਕਿ ਸਾਰੀਆਂ ਧਿਰਾਂ ਆਪੋ ਆਪਣੇ ਪੱਧਰ ਉੱਤੇ ਦਾਅਵੇ ਕਰ ਰਹੀਆਂ ਨੇ, ਆਪੋ ਆਪਣੇ ਅੰਕੜੇ ਦੇ ਰਹੀਆਂ ਨੇ, ਪਰੰਤੂ ਅੰਕੜਾ ਦੇਣ ਦੇ ਵਿੱਚ ਭਾਜਪਾ ਜ਼ਰੂਰ ਮੋਹਰੀ ਹੈ। ਖੈਰ ਡਾਕਟਰ ਸਾਹਿਬ, ਭਾਜਪਾ ਨੂੰ ਜੇਕਰ ਆਪਾਂ ਪੰਜਾਬ ਵੱਲ ਲਿਆ ਕੇ ਦੇਖੀਏ, ਘੋਖੀਏ, ਤਾਂ ਭਾਜਪਾ ਦੇ ਵਿੱਚ ਪੰਜਾਬ ਦੇ ਵਿੱਚ ਵੀ ਕੁਝ ਬਾਗੀ ਸੁਰਾਂ ਉੱਠਣ ਲੱਗੀਆਂ ਨੇ, ਬਗਾਵਤੀ ਸੁਰਾਂ। ਕਹਿਣ ਦਾ ਭਾਵ ਕਿ ਕੁਝ ਭਾਜਪਾ ਦੇ ਸੀਨੀਅਰ ਤੇ ਟਕਸਾਲੀ ਆਗੂ ਰੰਜਸ ਦੇ ਵਿੱਚ ਨੇ, ਰੰਜ ਦੇ ਵਿੱਚ ਨੇ ਕਿ ਉਹਨਾਂ ਨੂੰ ਇਗਨੋਰ ਕੀਤਾ ਗਿਆ ਹੈ, ਖਾਸ ਕਰਕੇ ਟਿਕਟਾਂ ਵੰਡਣ ਵੇਲੇ, ਖਾਸ ਕਰਕੇ ਹੁਣ ਦੇ ਮੌਜੂਦਾ ਅਹੁਦੇ ਵੰਡਣ ਵੇਲੇ। ਬਾਹਰੋਂ ਆਏ ਲੋਕ, ਵੱਖ-ਵੱਖ ਧਿਰਾਂ, ਵੱਖ-ਵੱਖ ਸਿਆਸੀ ਧਿਰਾਂ ਦੇ ਆਏ ਲੋਕ ਇਸ ਵੇਲੇ ਭਾਜਪਾ ਦੇ ਉੱਤੇ ਕਾਬਜ਼ ਹੋ ਗਏ ਨੇ। ਇੱਥੋਂ ਤੱਕ ਕਿ ਜਿਹੜੇ ਹੁਣ ਨਵੇਂ ਚਿਹਰੇ, ਬਾਹਰਲੇ ਚਿਹਰੇ ਭਾਜਪਾ ਨੇ ਟਿਕਟਾਂ ਨਾਲ ਨਵਾਜੇ ਨੇ, ਉਹਨਾਂ ਪ੍ਰਤੀ ਵੀ ਟਕਸਾਲੀ ਤੇ ਕੁਝ ਪੁਰਾਣੇ ਭਾਜਪਾਈਆਂ ਦਾ ਗਿਲਾ ਹੈ ਕਿ ਉਹ ਵੀ ਉਹਨਾਂ ਨੂੰ ਇਗਨੋਰ ਕਰ ਰਹੇ ਨੇ।
ਡਾਕਟਰ ਸਾਹਿਬ, ਇਹਨਾਂ ਦੇ ਵਿੱਚ ਵਿਜੇ ਸਾਂਪਲਾ ਸਾਬਕਾ ਮੰਤਰੀ ਨੇ, ਐਸਸੀ ਕਮਿਸ਼ਨ ਦੇ ਉਹ ਸਾਬਕਾ ਚੇਅਰਮੈਨ ਰਹੇ ਨੇ, ਭਾਜਪਾ ਦੇ ਉਹ ਵੱਡੇ ਆਗੂਆਂ ਦੇ ਵਿੱਚੋਂ ਇੱਕ ਨੇ, ਉਹ ਵੀ ਇਸ ਵੇਲੇ ਤੜਿੰਗ ਵਾਲੇ ਮਾਹੌਲ ਦੇ ਵਿੱਚ ਨੇ। ਭਾਜਪਾ ਦੇ ਵੱਡੇ ਆਗੂ ਹਰਜੀਤ ਗਰੇਵਾਲ ਉਹਨਾਂ ਨੂੰ ਮਨਾਉਣ ਜ਼ਰੂਰ ਗਏ ਨੇ, ਪਰੰਤੂ ਹਾਲੇ ਮਾਮਲਾ ਕਿਸੇ ਤਨ ਪੱਤਨ ਨਹੀਂ ਲੱਗਾ। ਸਰਜੀਤ ਕੁਮਾਰ ਜਿਆਣੀ ਜਿਹੜੇ ਕਿ ਕਿਸਾਨ ਅੰਦੋਲਨ ਵੇਲੇ ਭਾਜਪਾ ਲਈ ਹਿੱਕ ਠੋਕ ਕੇ ਖੜੇ ਰਹੇ, ਉਹ ਵੀ ਇਨੀ ਦਿਨੀ ਰੰਜ ਦੇ ਵਿੱਚ ਨੇ। ਖੁਦ ਹਰਜੀਤ ਸਿੰਘ ਗਰੇਵਾਲ ਵੀ ਰੰਜ ਦੇ ਵਿੱਚ ਮੰਨੇ ਜਾ ਸਕਦੇ ਨੇ। ਅਜਿਹਾ ਮਾਹੌਲ, ਨਵੇਂ ਚਿਹਰੇ, ਨਵੀਂ ਭਾਜਪਾ, ਦੋ ਹਿੱਸਿਆਂ ਵਿੱਚ ਵੰਡਿਆ ਗਿਆ ਜਾ ਵੰਡਿਆ ਜਾ ਰਿਹਾ ਪੇੜ ਭਾਜਪਾ ਦਾ। ਇੱਕ ਬੰਨੇ ਟਕਸਾਲੀ ਤੇ ਪੁਰਾਣੇ ਚਿਹਰੇ, ਪੁਰਾਣੇ ਲੋਕ, ਤੇ ਦੂਜੇ ਬੰਨੇ ਨਵੇਂ, ਰੁੱਤ ਨਵਿਆਂ ਦੀ ਆਈ ਹੈ ਭਾਜਪਾ ਦੇ ਵਿੱਚ। ਡਾਕਟਰ ਸਾਹਿਬ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਭਾਜਪਾ ਨੇ ਆਪਣੇ ਉਮੀਦਵਾਰਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ, ਉਹਦੇ ਵਿੱਚ ਬਹੁਤੇ ਉਮੀਦਵਾਰ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਆਏ ਹੋਏ ਚਿਹਰੇ ਨੇ ਤੇ ਇਹਦੇ ਨਾਲ ਲਾਜ਼ਮੀ ਹੈ ਕਿ ਜਿਹੜੇ ਟਕਸਾਲੀ ਭਾਜਪਾਈ ਸਨ ਉਹਨਾਂ ਦੇ ਵਿੱਚ ਨਿਰਾਸ਼ਤਾ ਤੇ ਉਹਨਾਂ ਦੇ ਵਿੱਚ ਗੁੱਸਾ, ਉਹਨਾਂ ਦੀ ਅਸਹਿਣਸ਼ੀਲਤਾ ਜਾਂ ਉਹਨਾਂ ਨੂੰ ਰੰਜ ਜ਼ਰੂਰ ਹੋਣਾ ਲਾਜ਼ਮੀ ਹੈ। ਇਸੇ ਤਰ੍ਹਾਂ ਜਿਵੇਂ ਕਿ ਸੰਗਠਨ ਦੇ ਵਿੱਚ ਵੀ ਜਿਹੜੇ ਟਕਸਾਲੀ ਭਾਜਪਾਈ ਨੇ ਉਹਨਾਂ ਨੂੰ ਪਾਸੇ ਕਰਕੇ ਬਾਹਰੋਂ ਗਈਆਂ ਪਾਰਟੀਆਂ ਦੇ ਉਮੀਦਵਾਰਾਂ ਨੂੰ ਜਾਂ ਬਾਹਰੋਂ ਗਈ ਪਾਰਟੀ ਦੇ ਵਿਅਕਤੀਆਂ ਨੂੰ, ਜਿਸ ਤਰ੍ਹਾਂ ਕਿ ਪਾਰਟੀ ਦੇ ਪ੍ਰਧਾਨ ਹੀ ਸੂਬੇ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ, ਉਹ ਵੀ ਕਾਂਗਰਸ ਚੋਂ ਗਏ ਨੇ, ਤੇ ਇਸ ਤਰ੍ਹਾਂ ਹੋਰ ਬਹੁਤ ਵੱਡੇ ਜਿਹੜੇ ਇੰਪੋਰਟੈਂਟ ਅਹੁਦਿਆਂ ਤੇ ਹੋਣ ਕਾਰਨ ਜਿਹੜੇ ਟਕਸਾਲੀ ਭਾਜਪਾਈ ਸੀ ਉਹਨਾਂ ਦੇ ਵਿੱਚ ਥੋੜ੍ਹੀ ਨਿਰਾਸ਼ਤਾ ਤੇ ਆਪਣਾ ਰੰਜ ਹੈ ਤੇ ਉਹ ਪ੍ਰਗਟ ਕਰਦੇ ਰਹਿੰਦੇ ਨੇ। ਆਹ ਜਿਹੜੀਆਂ ਟਿਕਟਾਂ ਦੀ ਜੋ ਵੰਡ ਹੋਈ ਹੈ, ਇਹਦੇ ਤੋਂ ਕਾਫੀ ਵੱਡੇ ਪੱਧਰ ਦੇ ਉੱਪਰ ਇਹਨਾਂ ਦਾ ਰੋਸ ਦੇਖਣ ਨੂੰ ਵੀ ਮਿਲ ਰਿਹਾ ਹੈ। ਜਿਵੇਂ ਕਿ ਤੁਸੀਂ ਗੱਲ ਹੀ ਕੀਤੀ ਹੈ ਕਿ ਵਿਜੇ ਸਾਂਪਲਾ ਉਹ ਹੁਸ਼ਿਆਰਪੁਰ ਤੋਂ ਟਿਕਟ ਮੰਗਦੇ ਸਨ ਤੇ ਪਰੰਤੂ ਉਹਨਾਂ ਨੂੰ ਨਹੀਂ ਮਿਲੀ ਤੇ ਉਹ ਇਸ ਤਰ੍ਹਾਂ ਆਪਣਾ ਗੁੱਸਾ ਵੀ ਜ਼ਾਹਰ ਕਰ ਰਹੇ ਨੇ। ਇਸ ਤਰ੍ਹਾਂ ਵਿਜੇ ਕੁਮਾਰ ਜਵਾਨੀ, ਹਰਜੀਤ ਸਿੰਘ ਗਰੇਵਾਲ ਜਿਹੜੇ ਕਿ ਕਿਸਾਨ ਅੰਦੋਲਨ ਦੇ ਦੌਰਾਨ ਭਾਜਪਾ ਦੇ ਲਈ ਡਟ ਕੇ ਖੜੇ ਸਨ ਅਤੇ ਦੂਸਰੇ ਜਿਹੜੇ ਵਿਅਕਤੀ ਜੋ ਅੱਜ ਪਾਰਟੀ ਦੇ ਉੱਪਰ ਕਾਬਜ਼ ਹੋ ਚੁੱਕੇ ਨੇ, ਉਸ ਵੇਲੇ ਇਹਨਾਂ ਦੇ ਉੱਪਰ ਪਾਰਟੀ ਦੇ ਉੱਪਰ ਦੂਸਰੀ ਧਿਰ ਤੋਂ ਹਮਲੇ ਕਰਦੇ ਰਹੇ ਸਨ। ਇਹਦੇ ਲਈ ਲਾਜ਼ਮੀ ਹੈ ਕਿ ਉਹਨਾਂ ਟਕਸਾਲੀ ਜਿਹੜੇ ਭਾਜਪਾਈਆਂ ਦੇ ਵਿੱਚ ਗੁੱਸਾ ਜ਼ਾਹਰ ਹੋਣਾ, ਗੁੱਸਾ ਪ੍ਰਗਟ ਹੋਣਾ ਜ਼ਰੂਰੀ ਹੈ ਕਿ ਵੀ ਅਸੀਂ ਔਖੇ ਸਮੇਂ ਦੇ ਵਿੱਚ ਪਾਰਟੀ ਦੇ ਨਾਲ ਖੜੇ ਸੀ ਤੇ ਸਾਨੂੰ ਇਹਦਾ ਕੀ ਅਵਾਰਡ ਰਿਵਾਰਡ ਮਿਲਿਆ, ਤੇ ਜਦ ਕਿ ਦੂਸਰਿਆਂ ਨੂੰ ਇਹਨਾਂ ਨੇ ਟਿਕਟਾਂ ਦੇ ਕੇ ਤੇ ਹੋਰ ਅਹੁਦੇ ਦੇ ਕੇ ਨਿਵਾਜ ਦਿੱਤਾ। ਪਰੰਤੂ ਇਹ ਅਕਸਰ ਹੁੰਦਾ ਹੀ ਹੈ ਜਦੋਂ ਵੋਟਾਂ ਦੀ ਪ੍ਰਕਿਰਿਆ ਚੱਲਦੀ ਹੈ, ਚੋਣਾਂ ਦੀ ਪ੍ਰਕਿਰਿਆ ਚੱਲਦੀ ਹੈ, ਅਹੁਦੇ ਵੰਡੇ ਜਾਂਦੇ ਨੇ, ਟਿਕਟਾਂ ਵੰਡੀਆਂ ਜਾਂਦੀਆਂ ਨੇ, ਸਾਰੀਆਂ ਪਾਰਟੀਆਂ ਦੇ ਵਿੱਚ ਹੀ ਦੇਖਣ ਨੂੰ ਮਿਲ ਰਹੀ ਹੈ। ਕਾਂਗਰਸ ਪਾਰਟੀ ਦੇ ਵਿੱਚ ਵੀ ਇਸ ਤਰ੍ਹਾਂ ਦੀ ਹਿਲਜੁਲ ਹੈ ਸੀਟਾਂ ਵੰਡਣ ਦੇ ਉੱਪਰ, ਅਕਾਲੀ ਦਲ ਦੇ ਵਿੱਚ ਵੀ ਹੈ, ਹੋਰ ਪਾਰਟੀਆਂ ਦੇ ਵਿੱਚ ਵੀ ਹੈ। ਇਸ ਤਰ੍ਹਾਂ ਦੀ ਹਿਲਜੁਲ ਹੋਣੀ ਸੁਭਾਵਿਕ ਹੁੰਦੀ ਹੈ, ਲਾਜ਼ਮੀ ਹੈ। ਜਦੋਂ ਸਥਾਨਕ ਲੀਡਰਾਂ ਦੇ ਆਪਣੀ ਸਥਿਤੀਆਂ ਬਦਲਦੀਆਂ ਨੇ ਜਾਂ ਉਹਨਾਂ ਦੀ ਅਹੁਦੇ ਨੂੰ ਥੋੜ੍ਹੀ ਜਿਹੀ ਮਾਣ ਮਰਿਆਦਾ ਨੂੰ ਠੇਸ ਪਹੁੰਚਦੀ ਹੈ ਤਾਂ ਉਹ ਆਪਣੀ ਪ੍ਰਤੀਕਿਰਿਆ ਜ਼ਰੂਰ ਜ਼ਾਹਰ ਕਰਦੇ ਨੇ। ਪਰੰਤੂ ਅਕਸਰ ਹੁੰਦਾ ਹੈ ਕਿ ਇਹਨਾਂ ਲੀਡਰਾਂ ਨੂੰ ਆਪਣਾ ਬੈਠ ਕੇ ਪਾਰਟੀ ਹਾਈ ਕਮਾਂਡ ਵੱਲੋਂ ਜਾਂ ਹੋਰ ਤਰ੍ਹਾਂ ਉਹਨਾਂ ਨੂੰ ਪੈਸੀਫਾਈ ਕਰ ਦਿੱਤਾ ਜਾਂਦਾ ਤੇ ਫਿਰ ਇਹੀ ਗੱਡੀ ਪਟੜੀ ਤੇ ਚੱਲ ਪੈਂਦੀ ਹੈ। ਇਸ ਤਰ੍ਹਾਂ ਹੀ ਲੱਗਦਾ ਵੀ ਭਾਜਪਾ ਦੇ ਵਿੱਚ ਵੀ ਜਿਹੜੀ ਆਕਰੋਸ਼ ਜਾਂ ਜਿਹੜਾ ਗੁੱਸਾ ਹੈ, ਇਹਨੂੰ ਭਾਰਤ ਭਾਰਤੀ ਜਨਤਾ ਪਾਰਟੀ ਆਪਣੇ ਪੱਧਰ ਤੇ ਸੋਲਵ ਕਰਕੇ ਅਗਲੇ ਪੜਾਅ ਵੱਲ ਨੂੰ ਵਧਣ ਦੀ ਕੋਸ਼ਿਸ਼ ਕਰੇਗੀ।
ਹੂੰ ਹਾਂ, ਵੇਖਣ ਵਾਲੀ ਗੱਲ ਹੈ ਕਿ ਅਗਲੇ ਸਮੇਂ ਕੀ ਹੁੰਦਾ ਹੈ, ਮਾਹੌਲ ਨਰਮ ਪੈਂਦਾ ਹੈ ਜਾਂ ਤਿੱਖਾ ਹੁੰਦਾ ਹੈ। ਪਰੰਤੂ ਅੰਦਰੂਨੀ ਤੌਰ ਤੇ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਅੰਦਰ ਖਾਤੇ ਭਾਜਪਾ ਦੇ ਵਿੱਚ ਕਾਫੀ ਗਰਮਾਹਟ ਵਾਲਾ ਮਾਹੌਲ ਬਣਿਆ ਹੋਇਆ ਹੈ। ਸੀਨੀਅਰ ਲੀਡਰਸ਼ਿਪ ਦੇ ਵਿੱਚ ਇੱਕ ਵੱਡਾ ਇਹ ਅਸੰਤੋਸ਼ ਦਾ ਮਾਹੌਲ ਹੈ। ਖੈਰ ਦੇਖਦੇ ਹਾਂ, ਗੱਲ ਕਰ ਰਹੇ ਹਾਂ ਭਾਜਪਾ ਦੀ, ਤਾਂ ਜਿਹੜੀ ਇੱਕ ਵੱਡੀ ਗੱਲ ਟੁੰਬਦੀ ਹੈ ਉਹ ਬੜੀ ਵਾਜਬ ਲੱਗਦੀ ਹੈ। ਕਿਸਾਨ ਅੰਦੋਲਨ ਜਿਹੜਾ ਦੁਨੀਆ ਦਾ ਸਭ ਤੋਂ ਵੱਡਾ ਅੰਦੋਲਨ ਹੋ ਨਿਬੜਿਆ, ਇੱਕ ਸਾਲ ਦੇ ਕਰੀਬ ਦਿੱਲੀ ਦੀਆਂ ਬਰੂਹਾਂ ਉੱਤੇ ਚੱਲਿਆ, ਕਿਸਾਨ ਜੇਤੂ ਬਣੇ, ਪਰੰਤੂ ਅੰਦੋਲਨ ਦੌਰਾਨ ਜਿਹੜੇ ਭਾਜਪਾ ਦੇ ਆਗੂ ਪ੍ਰਧਾਨ ਮੰਤਰੀ ਮੋਦੀ ਤੇ ਭਾਜਪਾ ਲਈ ਢਾਲ ਬਣੇ, ਉਹ ਅੱਜ ਜ਼ਰੂਰ ਰੰਜਸ ਦੇ ਵਿੱਚ ਨੇ ਕਿ ਜਦੋਂ ਉਹ ਜੂਝਦੇ ਰਹੇ, ਲੜਦੇ ਰਹੇ, ਭਿੜਦੇ ਰਹੇ, ਜਿਹੜੇ ਲੋਕ ਉਸ ਵੇਲੇ ਪ੍ਰਧਾਨ ਮੰਤਰੀ ਮੋਦੀ ਨੂੰ ਜਾਂ ਮੋਦੀ ਦੀਆਂ ਨੀਤੀਆਂ ਨੂੰ ਜਾਂ ਭਾਜਪਾ ਨੂੰ ਗਾਲਾਂ ਕੱਢਦੇ ਸੀ, ਅੱਜ ਉਹ ਭਾਜਪਾ ਦੇ ਵਿੱਚ ਸਰਦਾਰ ਬਣ ਬੈਠੇ ਨੇ। ਅਜਿਹੇ ਲੋਕਾਂ ਨੂੰ ਹੀ ਟਿਕਟਾਂ ਨਵਾਜੀਆਂ ਜਾ ਰਹੀਆਂ ਨੇ, ਅਜਿਹੇ ਲੋਕਾਂ ਨੂੰ ਹੀ ਜਿਹੜੇ ਵੱਡੇ ਅਹੁਦੇ ਨੇ ਉਹ ਵੀ ਪ੍ਰਦਾਨ ਕੀਤੇ ਜਾ ਰਹੇ ਨੇ। ਖੈਰ, ਗੁੱਸਾ ਜਾਇਜ਼ ਹੈ, ਮਾਮਲਾ ਵਾਜਬ ਹੈ। ਅੱਗੇ ਦੇਖਣ ਵਾਲੀ ਗੱਲ ਹੈ ਕਿ ਕਿਉਂਕਿ ਭਾਜਪਾ ਦਾ ਇਹ ਅੰਦਰੂਨੀ ਮਾਮਲਾ ਹੈ, ਇਸ ਮਾਮਲੇ ਨੂੰ ਭਾਜਪਾ ਜਾਂ ਪੰਜਾਬ ਪ੍ਰਦੇਸ਼ ਕਿਵੇਂ ਦੇਖਦੀ ਹੈ। ਇੱਕ ਵੱਡੇ ਆਗੂ ਨੇ ਭਾਜਪਾ ਦੇ ਹਰਜੀਤ ਸਿੰਘ ਗਰੇਵਾਲ, ਉਹਨਾਂ ਇਹ ਗੱਲ ਜ਼ਰੂਰ ਕਹੀ ਹੈ ਕਿ ਇਸ ਸਾਰੇ ਸਥਿਤੀ ਤੋਂ ਭਾਜਪਾ ਦੀ ਕੇਂਦਰੀ ਲੀਡਰਸ਼ਿਪ ਜਾਣੂ ਹੈ। ਖੈਰ, ਆਪਾਂ ਡਾਕਟਰ ਸਾਹਿਬ ਕਿਸਾਨ ਅੰਦੋਲਨ ਦੀ ਗੱਲ ਕੀਤੀ ਹੈ, ਤਾਂ ਕਿਸਾਨ ਅੰਦੋਲਨ ਜਿਹੜਾ ਦਿੱਲੀ ਚੱਲਿਆ ਉਹਦੀਆਂ ਕੁਝ ਮੰਗਾਂ ਰਹਿ ਗਈਆਂ ਸੀ। ਉਸ ਤੋਂ ਬਾਅਦ ਹੁਣ ਇਲੈਕਸ਼ਨ ਪੀਰੀਅਡ ਤੋਂ ਪਹਿਲਾਂ ਜਦੋਂ ਅਨਾਉਂਸਮੈਂਟ ਹੁੰਦੀ ਹੈ ਤਾਂ ਪੰਜਾਬ ਦੇ ਵਿੱਚੋਂ ਐਸਕੇਐਮ ਗੈਰ ਸਿਆਸੀ ਤੇ ਕਿਸਾਨ ਮਜ਼ਦੂਰ ਮੋਰਚਾ ਦੀਆਂ ਜਿਹੜੀਆਂ ਸਤਾਰਾਂ ਅਠਾਰਾਂ ਜਥੇਬੰਦੀਆਂ ਨੇ, ਉਹਨਾਂ ਦਿੱਲੀ ਵੱਲ ਕੂਚ ਕੀਤਾ, ਦੋ ਥਾਵਾਂ ਤੇ ਰੋਕ ਲਿਆ, ਖਨੌਰੀ ਤੇ ਸ਼ੰਭੂ ਬਾਰਡਰ ਉੱਤੇ। ਅੱਜ ਸ਼ੰਭੂ ਬਾਰਡਰ ਦੇ ਹਾਲਾਤ ਫਿਰ ਕਰਵਟ ਲਏ ਗਏ। ਕਹਿਣ ਦਾ ਭਾਵ ਕਿ ਸ਼ੰਭੂ ਬਾਰਡਰ ਦੇ ਹਾਲਾਤ ਨੇ ਅਜਿਹੀ ਕਰਵਟ ਲਈ ਕਿ ਜਿੱਥੇ ਕੇਂਦਰ ਵੱਲ ਪਹਿਲਾਂ ਮੁਹਾਰ ਕੱਤੀ ਹੋਈ ਸੀ, ਉਹਦਾ ਮੂੰਹ ਹੁਣ ਪੰਜਾਬ ਸਰਕਾਰ ਵੱਲ ਵੀ ਹੋ ਗਿਆ ਮੰਨਿਆ ਜਾ ਸਕਦਾ ਹੈ, ਕਿਉਂਕਿ ਅੱਜ ਕਿਸਾਨ ਧਿਰਾਂ, ਸੰਘਰਸ਼ੀ ਕਿਸਾਨ ਧਿਰਾਂ ਵੱਲੋਂ ਸ਼ੰਭੂ ਟਰੈਕ ਵੱਲ ਅੱਜ ਮੁਹਾਰ ਕੱਤੀ। ਡਾਕਟਰ ਸਾਹਿਬ, ਦੱਸਿਓ ਕਿ ਉਹ ਸੀਨ ਕੀ ਸੀ?
ਅਸਲ ਦੇ ਵਿੱਚ ਭਿੰਡਰ ਸਾਹਿਬ, ਜਿਹੜਾ ਕਿ ਪਿਛਲੇ ਸਮੇਂ ਦੇ ਦੌਰਾਨ ਐਸਕੇਐਮ ਗੈਰ ਸਿਆਸੀ ਵੱਲੋਂ ਜਿਹੜਾ ਮੋਰਚਾ ਲਾਇਆ ਗਿਆ, ਉਸ ਤੋਂ ਇਮੀਡੀਏਟ ਬਾਅਦ ਥੋੜੇ ਸਮੇਂ ਬਾਅਦ ਹੀ ਚੋਣਾਂ ਦਾ ਐਲਾਨ ਹੋ ਗਿਆ ਤੇ ਉਹ ਆਪਣਾ ਮੋਰਚਾ ਲਾ ਕੇ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਹਨ, ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਪਰੰਤੂ ਹੁਣ ਉਹ ਇਸ ਅੰਦੋਲਨ ਨੇ ਇੱਕ ਅਜਿਹੀ ਕਰਵਟ ਲਈ ਹੈ ਕਿ ਕਿਸਾਨਾਂ ਨੇ ਆਪਣੀ ਮੁਹਾਰ ਰੇਲਵੇ ਟਰੈਕ ਨੂੰ ਰੋਕਣ ਦੇ ਲਈ ਸ਼ੁਰੂ ਕਰ ਦਿੱਤਾ ਤੇ ਉਹਨਾਂ ਨੇ ਇਹ ਵੀ ਐਲਾਨ ਕੀਤਾ ਕਿ ਜਦੋਂ ਤੱਕ ਸਾਡੇ ਲੀਡਰ ਅਤੇ ਨੇਤਾ ਸਾਡੇ ਵਰਕਰਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਓਨਾ ਚਿਰ ਤੱਕ ਅਸੀਂ ਰੇਲਵੇ ਟਰੈਕ ਨੂੰ ਰੋਕਾਂਗੇ। ਇਹ ਬੜੀ ਇੱਕ ਬੜੀ ਗੰਭੀਰ ਕਿਸਮ ਦੀ ਪਰਿਸਥਿਤੀ ਹੈ।
ਹਾਂ ਬਿਲਕੁਲ ਡਾਕਟਰ ਸਾਹਿਬ, ਕਹਿਣ ਦਾ ਭਾਵ ਕਿ ਉਹ ਹਰਿਆਣਾ ਸਰਕਾਰ ਪ੍ਰਤੀ ਗਿਲਾ ਕਰ ਰਹੀ ਕਿਸਾਨ ਲੀਡਰਸ਼ਿਪ ਸ਼ੰਭੂ ਬਾਰਡਰ ਵਾਲੀ ਕਿ ਹਰਿਆਣਾ ਸਰਕਾਰ ਨੇ ਕੁਛ ਆਗੂ, ਖਾਸ ਕਰਕੇ ਤਿੰਨ ਨੌਜਵਾਨਾਂ ਦਾ ਉਹ ਜ਼ਿਕਰ ਕਰ ਰਹੇ ਨੇ ਕਿ ਉਹ ਬੇਕਸੂਰ ਜਿਹੜੇ ਹਰਿਆਣਾ ਪੁਲਿਸ ਨੇ ਅਰੈਸਟ ਗ੍ਰਿਫਤਾਰ ਗ੍ਰਿਫਤ ਵਿੱਚ ਲਏ ਨੇ, ਉਹ ਰਿਹਾ ਕੀਤੇ ਜਾਣ। ਜਿੰਨਾ ਚਿਰ ਉਹ ਰਿਹਾ ਨਹੀਂ ਕਰਦੇ ਤਾਂ ਉਹ ਅਣਮਿੱਥੇ ਸਮੇਂ ਦਾ ਜਿਹੜਾ ਸ਼ੰਭੂ ਰੇਲਵੇ ਸਟੇਸ਼ਨ ਦਾ ਧਰਨਾ ਹੈ, ਕਿਉਂਕਿ ਕਿਸਾਨ ਟਰੈਕ ਤੇ ਬੈਠੇ, ਉਹ ਓਨਾ ਚਿਰ ਉਹ ਧਰਨਾ ਜਾਰੀ ਰੱਖਣਗੇ। ਡਾਕਟਰ ਸਾਹਿਬ, ਜਿੱਥੇ ਕਿਸਾਨਾਂ ਦਾ ਜਿਹੜਾ ਪਹਿਲਾ ਮੂੰਹ ਸੀ ਜਾਣ ਦਾ ਦਿੱਲੀ ਵੱਲ ਰੋਕ ਲਿਆ ਗਿਆ, ਕਿਸਾਨ ਉੱਥੇ ਹੀ ਖੜ ਗਏ, ਥੰਮ ਹੋ ਗਏ। ਹੁਣ ਇੱਕ ਵੱਖਰੀ ਤਰ੍ਹਾਂ ਦਾ ਨਵਾਂ ਇਹਦੇ ਵਿੱਚ ਆਪਾਂ ਮੁਹਾਂਦਰਾ ਦੇਖਦੇ ਹਾਂ ਕਿ ਪੰਜਾਬ ਸਰਕਾਰ ਵੀ ਇਸ ਮਾਮਲੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ, ਕਿਉਂਕਿ ਜਦੋਂ ਅੱਜ ਕਿਸਾਨ ਸਟੇਸ਼ਨ ਵੱਲ, ਸ਼ੰਭੂ ਸਟੇਸ਼ਨ ਵੱਲ ਟਰੈਕ ਰੋਕਣ ਲਈ ਗਏ, ਕਿਉਂਕਿ ਕਿਸਾਨਾਂ ਵੱਲੋਂ ਪਹਿਲਾਂ ਹੀ ਇਹ ਐਲਾਨ ਕੀਤਾ ਹੋਇਆ ਸੀ, ਕੁਝ ਵੱਡੇ ਅਧਿਕਾਰੀਆਂ ਨਾਲ ਗੱਲਬਾਤ ਵੀ ਚੱਲਦੀ ਰਹੀ, ਕੱਲ੍ਹ ਤੱਕ ਕਈ ਮੀਟਿੰਗਾਂ ਹੋਈਆਂ, ਅਲਟੀਮੇਟਮ ਸੀ, ਪਰੰਤੂ ਜਦੋਂ ਗੱਲ ਸਿਰੇ ਨਾ ਲੱਗੀ, ਜਿਹੜੇ ਨੌਜਵਾਨ ਰਿਹਾ ਨਾ ਹੋਏ, ਕਿਸਾਨਾਂ ਜਿਹੜਾ ਗੁੱਸਾ ਖਾਧਾ ਤੇ ਉਹ ਜਦੋਂ ਵਧੇ ਤਾਂ ਉਹਨਾਂ ਦਾ ਵਾਹ ਵਾਸਤਾ ਫਿਰ ਪੰਜਾਬ ਪੁਲਿਸ ਨਾਲ ਪੈਂਦਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਸ ਮਾਮਲੇ ਦੇ ਵਿੱਚ ਹੁਣ ਪਰਿਸਥਿਤੀਆਂ ਇਹ ਬਣ ਗਈਆਂ, ਕਿਸਾਨਾਂ ਦਾ ਜਿਹੜਾ ਕਿ ਪਹਿਲਾ ਆਕਰੋਸ਼ ਕੇਂਦਰ ਸਰਕਾਰ ਵੱਲ ਸੀ, ਫਿਰ ਜਿਹੜੇ ਕਿਸਾਨ ਫੜੇ ਗਏ ਨੇ, ਕਿਸਾਨ ਨਵਦੀਪ ਸਿੰਘ, ਅਨੀਸ਼ ਖਟਕੜ, ਗੁਰਕੀਰਤ ਸਿੰਘ ਜਿਹੜੇ ਮਾਰਚ 'ਚ ਗ੍ਰਿਫਤਾਰ ਕੀਤੇ ਨੇ, ਉਹ ਹਰਿਆਣਾ ਸਰਕਾਰ ਵੱਲੋਂ ਕੀਤੇ ਗਏ ਨੇ।
ਹੂੰ ਹੂੰ
ਉਹਨਾਂ ਨੂੰ ਛਡਾਉਣ ਦੇ ਲਈ ਕਿਸਾਨਾਂ ਨੇ ਆਪਣੇ ਅੰਦੋਲਨ ਦੀ ਅਗਲੀ ਰੂਪਰੇਖਾ ਰੇਲਵੇ ਟਰੈਕ ਰੋਕਣ ਦੀ।
ਹੂੰ
ਹੁਣ ਰੇਲਵੇ ਜਿਹੜੇ ਟਰੈਕ ਨੇ ਉਹ ਪੰਜਾਬ ਦੇ ਵਿੱਚ ਨੇ ਤੇ ਪੰਜਾਬ ਵੱਲ ਨੂੰ ਵਧੇ ਤਾਂ ਪੰਜਾਬ ਸਰਕਾਰ ਦੀ ਜਿਹੜੀ ਪੁਲਿਸ ਹੈ, ਇਹਨਾਂ ਨੇ ਉਹਨਾਂ ਕਿਸਾਨਾਂ ਨੂੰ ਰੋਕਿਆ, ਉਹਨਾਂ ਦੇ ਰਾਸਤੇ ਦੇ ਵਿੱਚ ਬੈਰੀਕੇਡਿੰਗ ਕੀਤੀ ਤੇ ਧੱਕਾ ਮੁੱਕੀ ਤੋਂ ਬਾਅਦ ਕਿਸਾਨ ਰੇਲਵੇ ਟਰੈਕ ਤੱਕ ਪਹੁੰਚਣ ਦੇ ਵਿੱਚ ਤਾਂ ਸਫਲ ਹੋ ਗਏ। ਪਰੰਤੂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ, ਕਿਉਂਕਿ ਸਰਕਾਰਾਂ ਦੇ ਵਿੱਚ ਵੀ ਬੜੀ ਵੱਡੀ ਨੀਤੀ ਹੁੰਦੀ ਹੈ, ਕੇਂਦਰ ਸਰਕਾਰ ਦੀ ਨੀਤੀ ਹੋਏਗੀ ਵੀ ਕਿਸਾਨ ਪੰਜਾਬ ਸਰਕਾਰ ਦੇ ਗਲ ਪੈਣ, ਜਾਂ ਹਰਿਆਣਾ ਸਰਕਾਰ ਦੀ ਹੋਏਗੀ ਵੀ ਕਿਸਾਨਾਂ ਦੀ ਪੰਜਾਬ ਸਰਕਾਰ ਨਾਲ ਖਟਪਟੀ ਹੋਵੇ।
ਹੂੰ
ਇਹ ਕਿਉਂਕਿ ਇੱਕ ਇਲੈਕਸ਼ਨ ਦਾ ਮੌਕਾ ਹੈ, ਇਹ ਚੋਂ ਹਰੇਕ ਧਿਰ ਦੂਸਰੇ ਦਾ ਲਾਹਾ ਖੱਟਣ ਦੀ ਕੋਸ਼ਿਸ਼ ਦੇ ਵਿੱਚ ਹੈ, ਕਿਉਂਕਿ ਜਿਹੜੀ ਪੰਜਾਬ ਸਰਕਾਰ ਕਿਸੇ ਵੇਲੇ ਇਹੀ ਕਿਸਾਨਾਂ ਦੀ ਦੀ ਸੁਲ੍ਹਾ ਸਫਾਈ ਕਰਾਉਣ ਦੇ ਲਈ ਇੱਕ ਸਾਲਸ ਧਿਰ ਦੇ ਵਜੋਂ ਮੀਟਿੰਗਾਂ ਕਰਵਾਉਂਦੀ ਰਹੀ ਹੈ ਕੇਂਦਰ ਸਰਕਾਰ ਦੇ ਨਾਲ ਕਿਸਾਨਾਂ ਦੀਆਂ, ਬੇਸ਼ੱਕ ਉਹ ਸਫਲ ਨਹੀਂ ਸੀ ਹੋ ਸਕੀਆਂ, ਤੇ ਹੁਣ ਸਾਰਾ ਮੁਹਾਰ ਇੱਧਰ ਨੂੰ ਆ ਰਿਹਾ ਤੇ ਇਹ ਬੜੀ ਗੰਭੀਰ ਸਥਿਤੀ ਬਣਨ ਦੀ ਸੰਭਾਵਨਾਵਾਂ ਲੱਗ ਰਹੀਆਂ ਨੇ ਜੇਕਰ ਇਸ ਤਰ੍ਹਾਂ ਹੀ ਹੋਇਆ, ਕਿਉਂਕਿ ਜਿਹੜਾ ਰੇਲਵੇ ਦਾ ਜਿਹੜਾ ਟਰੈਕ ਹੈ ਇਹ ਬੜਾ ਬਿਜ਼ੀ ਟਰੈਕ ਹੈ।
ਹੂੰ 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 ਜੀ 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 ਜੀ
ਜੇ ਇਸ ਨੂੰ ਕਿਸਾਨਾਂ ਨੇ ਪੂਰੀ ਤਰ੍ਹਾਂ ਰੋਕ ਦਿੱਤਾ ਤਾਂ ਸਾਰਾ ਕੁਛ ਹੀ ਠੱਪ ਹੋ ਕੇ ਰਹਿ ਜਾਏਗਾ ਅਤੇ ਸਰਕਾਰ ਦੇ ਲਈ ਇਹਦੇ ਵਿੱਚ ਸਖਤੀ ਕਰਨੀ ਪਏਗੀ, ਤੇ ਸਖਤੀ ਕਰਦੀ ਹੈ ਤਾਂ ਇਹਦਾ ਮਾਹੌਲ ਕਿਸ ਤਰ੍ਹਾਂ ਦਾ ਕਰਵਟ ਲਏਗਾ ਤੇ ਚੋਣਾਂ ਦਾ ਸਮਾਂ, ਇਹ ਬਹੁਤ ਹੀ ਗੰਭੀਰਤਾ ਵਾਲਾ ਮਾਮਲਾ ਬਣਦਾ ਜਾ ਰਿਹਾ ਹੈ। ਜੀ ਭਿੰਡਰ ਸਾਹਿਬ।
ਹੂੰ ਕਹਿਣ ਦਾ ਭਾਵ ਕਿ ਕਿਉਂਕਿ ਪਹਿਲਾਂ ਹੀ ਜਿਹੜਾ ਦਿੱਲੀ ਅੰਮ੍ਰਿਤਸਰ ਜੀਟੀ ਰੋਡ ਸ਼ੰਭੂ ਤੋਂ ਬੰਦ ਹੈ ਤੇ ਰਾਹਗੀਰਾਂ ਨੂੰ ਜਿਹੜੇ ਬੜੇ ਵੱਖਰੇ ਰਾਹਾਂ ਰਾਹੀਂ ਲੰਘਣਾ ਪੈ ਰਿਹਾ, ਔਖੇ ਪੈਂਡੇ ਬਣੇ ਹੋਏ ਨੇ, ਤੇ ਜੇਕਰ ਟ੍ਰੇਨ ਯਾਨੀ ਕਿ ਰੇਲ ਗੱਡੀ ਵੀ ਇੱਥੋਂ ਥੰਮਦੀ ਹੈ, ਰੁਕਦੀ ਹੈ, ਤਾਂ ਫਿਰ ਜਿਹੜੀ ਆਵਾਜਾਈ, ਕਹਿਣ ਦਾ ਭਾਵ ਕਿ ਭਾਰਤ ਦੀ ਜਿਹੜੇ ਇੱਧਰਲੇ ਰਾਜ ਨੇ, ਜੰਮੂ ਕਸ਼ਮੀਰ, ਪੰਜਾਬ ਜਾਂ ਹੋਰ ਸਾਰੇ, ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਸਕਦੀ ਹੈ। ਖੈਰ, ਇਸ ਮਾਮਲੇ ਉੱਤੇ ਜ਼ਰੂਰ ਕੇਂਦਰ ਸਰਕਾਰ ਵੀ ਅਵੇਅਰ ਹੋਏਗੀ। ਜੀ ਡਾਕਟਰ ਸਾਹਿਬ।
ਬਿਲਕੁਲ, ਇਹਦੇ ਲਈ ਤਿੰਨੇ ਸਰਕਾਰਾਂ ਨੂੰ ਸਾਰਾ ਸੋਚ ਸਮਝ ਕੇ ਇਸ ਮਾਮਲੇ ਦਾ ਇੱਕ ਹੱਲ ਕੱਢਣ ਦੀ ਜ਼ਰੂਰਤ ਪਵੇਗੀ, ਕਿਉਂਕਿ ਇਹ ਮਾਮਲਾ ਹੀ ਇਤਨਾ ਗੰਭੀਰ ਹੋ ਗਿਆ ਤੇ ਇਹਦੇ ਨਾਲ ਦੇਸ਼ ਦੀ ਆਰਥਿਕਤਾ ਉੱਪਰ ਵੀ ਅਸਰ ਪਵੇਗਾ, ਵਪਾਰ ਦੇ ਉੱਪਰ ਅਸਰ ਪਵੇਗਾ, ਆਵਾਜਾਈ ਦੇ ਉੱਪਰ ਅਸਰ ਪਏਗਾ, ਲੋਕਾਂ ਨੂੰ ਇਹਦੀ ਜਿਹੜੀ ਪਰੇਸ਼ਾਨੀ ਹੋ ਰਹੀ ਹੈ ਉਹ ਸਭ ਤੋਂ ਵਧੇਗੀ ਤੇ ਆਮ ਜਨਤਾ ਵੀ ਇਹਦੇ ਵਿੱਚੋਂ ਪਰੇਸ਼ਾਨ ਹੋਵੇਗੀ।
ਹੂੰ
ਇਸ ਸੰਬੰਧ ਦੇ ਵਿੱਚ ਸਰਕਾਰਾਂ ਨੂੰ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇਸ ਦਾ ਹੱਲ ਕੱਢਣ ਦੀ ਜ਼ਰੂਰਤ ਹੈ। ਜੀ ਭਿੰਡਰ ਸਾਹਿਬ,
ਬਿਲਕੁਲ ਬਿਲਕੁਲ। ਸੋ ਇਹ ਸਨ ਸਾਡੇ ਨਾਲ ਉੱਘੇ ਚਿੰਤਕ, ਸਿਆਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ, ਜਿਨ੍ਹਾਂ ਨੇ ਜਿਹੜੇ ਇਹ ਸਾਰੇ ਮਾਹੌਲ ਉੱਤੇ ਜਿਹੜੀ ਆਪਣੀ ਸੁਰ ਸਾਂਝ ਉਹ ਚੈਨਲ e-Mission ਨਾਲ ਪਾਈ। ਸੋ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਵਡਮੁੱਲਾ ਸਮਾਂ ਦਿੱਤਾ, ਚੈਨਲ e-Mission Punjabi ਵੱਲੋਂ ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਸ਼ੁਕਰੀਆ।
e-Mission Punjabi.